ਜਣੀ ਲਖਾਓ ਅਸੰਤ ਪਾਪੀ ਈਸਣ। ਅਸੰਤ ਜਿਹੜੇ ਅਨਾੜੀ ਹੈ, ਅਸੰਤ ਅਨਾੜੀ ਕਦੇ ਨਾ ਬੂਝੇ, ਜਿਹਦੇ 'ਚ ਸੰਤਪੁਣਾ ਨਹੀਂ। ਸਾਸ ਜੋ ਹਰ ਗੁਣ ਗੁਣ ਹਰ ਜੈ ਸੁਣੇ ਨਾ ਹਰ ਗੁਣ ਗਾਵੇ, ਬਤ ਨਹੀਂ ਅਸਮਾਨ ਗਰਾਵੇ। ਜਿਹੜੇ ਨਾ ਮਹਾਰਾਜ ਜਸ ਕਰਦੇ ਐ, ਨਾ ਸੁਣਦੇ ਐ, ਗੱਲਾਂ ਹੀ ਜਿਹੀਆਂ ਮਾਰਦੇ, ਅਸਮਾਨ ਦੀਆਂ ਟਾਕੀਆਂ ਲਾ ਦਿੰਦੇ ਐ, ਐਸਾ ਝੂਠ ਬੋਲਦੇ ਹਨ। ਐਸੇ ਜਿਹੜੇ ਅਸੰਤ ਪੁਰਖ ਹੈ, ਉਹ ਜਿਹੜੇ ਉਹਨਾਂ ਦਾ ਸੱਚੇ ਪਾਤਸ਼ਾਹ ਜੀ ਉਹ ਪਾਪੀ ਸਣ, ਪਾਪ ਹੀ ਇਹਨਾਂ ਨੂੰ ਈਸਣ ਨਾਲੋਂ ਪਿਆਰਾ ਹੈ, ਪਾਪ ਹੀ ਇਹਨਾਂ ਨੂੰ ਇਸ਼ਟ ਹੈ। ਉਹਨਾਂ ਸੰਤਾਂ ਦੇ ਤਾਂ ਹੀ ਜਣੀ ਲਿਖਾਓ, ਮਤ ਲਿਖਾਓ, ਕਦੇ ਮਹਾਰਾਜ ਉਹਨਾਂ ਦੇ ਦਰਸ਼ਨ ਨਾ ਹੋਣ ਜਿਨ੍ਹਾਂ ਨਾਲ ਮਿਲ ਕੇ ਤੂੰ ਭੁੱਲ ਜਾਵੇਂ। ਐਸੀ ਕਿਰਪਾ ਦ੍ਰਿਸ਼ਟੀ ਕਰੋ। ਇਹ ਵੀ ਮੰਗਦੇ ਆ ਕੁਸੰਗੀਆਂ ਆਦਮੀਆਂ ਦੀ ਕਦੇ ਸਾਨੂੰ ਵੇਖਣਾ ਨਿਗਾਹ ਵਿੱਚ ਨਾ ਪਵੇ, ਇਹ ਕਿਰਪਾ ਕਰੋ, ਲਿਖਾਇਓ ਨਾ ਉਹਨਾਂ ਨੂੰ ਜਿਹੜੇ ਅਸੰਤ ਅਨਾੜੀ ਕਦੇ ਨਾ ਸੂਝੇ। ਤੇ ਪਾਪੀ ਇਹ ਜਿਹੇ ਸਣ ਦੀ ਨਿਆਈਂ, ਜਿਵੇਂ ਸਣ ਜਿਹੜੀ ਹੈ ਪਹਿਲਾਂ ਆਪਣੇ ਆਪ ਨੂੰ ਗਰਨੇ ਬਣਾ ਕੇ ਉਸ ਨੂੰ ਛੱਪੜਾਂ 'ਚ ਦੱਬ ਦੱਬ ਕੇ ਜਦੋਂ ਉੱਠ ਆਉਂਦੀ ਹੈ ਸਣ ਦੇ ਉੱਤੋਂ ਜਿਹੜੀ ਛਿੱਲ ਜੀ ਹੈ, ਉਹ ਆਪਣੇ ਆਪ ਨੂੰ ਪਹਿਲਾਂ ਖਾਲੋਂ ਉਧੇੜ ਲੈਂਦੀ ਹੈ ਜਿਹੜੀ ਹੈ ਆਪਣੇ ਸਣ, ਤੇ ਫੇਰ ਲੋਕਾਂ ਨੂੰ ਰੱਸੇ ਬੰਨ੍ਹ ਕੇ ਬੰਨ੍ਹਣ ਵਾਲੀ ਬਣ ਜਾਂਦੀ ਹੈ। ਇਸੇ ਪ੍ਰਕਾਰ ਜਿਹੜੇ ਐਸੇ ਅਸੰਤ ਪੁਰਖ ਹੈ ਨਾ ਪਾਪੀ, ਉਹਨਾਂ ਨੂੰ ਪਾਪ ਹੀ ਈਸ਼ਰ ਇਸ਼ਟ ਹੈ, ਪਿਆਰਾ ਹੈ, ਉਹ ਸਣ ਦੀ ਨਿਆਈਂ ਹਨਗੇ। ਪਹਿਲਾਂ ਤਾਂ ਆਪ ਪਾਪ ਕਰਕੇ ਆਪ ਦੀ ਛਿੱਲ ਪੁਲਿਸ ਤੋਂ ਕੁਟਾ ਪਾ ਲਈ, ਸਵੰਨੀਆਂ ਮਾਰਤੇ, ਇਸ ਪ੍ਰਕਾਰ ਆਪਦੀ ਛਿੱਲ ਲਹਾ ਲੈਂਦੇ ਹੈ। ਅਤੇ ਫੇਰ ਲੋਕਾਂ ਨੂੰ ਫਸਾ ਫਸਾ ਕੇ ਕੈਦ ਕਰਾਉਣਾ, ਕਿਸੇ ਨੂੰ ਮਰਵਾ ਦੇਣਾ, ਇਹ ਹੋਰਨਾਂ ਨੂੰ ਬੰਨ੍ਹਣ ਰੂਪ ਹੋ ਕੇ ਰੱਸੇ ਬਣ ਕੇ ਇਹ ਦੁੱਖ ਦਿੰਦੇ ਹੈ। ਇਹ ਜਿਹੜੇ ਅਸੰਤ ਆਦਮੀ ਹੈ, ਸਣ ਦੀ ਨਿਆਈਂ ਪਾਪੀ ਹਨਗੇ, ਆਪ ਉਧੜੇ ਹੋਏ ਆ, ਹੋਰਨਾਂ ਦੇ ਤਾਈਂ ਬੰਨ੍ਹਣ ਪਾਉਣ ਵਾਲੇ ਹਨ। ਉਹਨਾਂ ਨੂੰ ਜਣੀ ਮਤ ਮਹਾਰਾਜ ਲਿਖਾਇਓ, ਸਾਨੂੰ ਉਹਨਾਂ ਦੇ ਦਰਸ਼ਨ ਨਾ ਕਰਾਇਓ, ਐਸੀ ਕਿਰਪਾ ਕਰੋ। ਇਹ ਤੁਹਾਡੇ ਅੱਗੇ ਪ੍ਰਾਰਥਨਾ ਹੈ। ਅਤੇ ਪਾਪੀ ਸਣ, ਪਾਪੀ ਆਦਮੀ ਸਣ ਦੀ ਨਿਆਈਂ ਹੈ। ਸਣ ਦੇ ਤਾਂ ਹੀ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ, ਜੇ ਕੁੱਟ ਕਰਕੇ ਕਾਗਜ਼ ਬਣਾਏ ਜਾਣ ਜਾਂ ਸਣ ਦੇ ਤੱਪੜ ਬਣਾਏ ਜਾਣ, ਉਹ ਫਿਰ ਸੰਗਤ ਵਿੱਚ ਵਿਛਾਏ ਜਾਣ, ਫਿਰ ਤੱਪੜਾਂ ਨੂੰ ਝਾੜਨ ਵਾਲੇ ਜਦੋਂ ਧੂੜ ਲੈਂਦੇ ਹੈ, ਉਹਨਾਂ ਦੇ ਪਾਪ ਨਸ਼ਟ ਹੋ ਜਾਣਗੇ। ਇਸ ਪ੍ਰਕਾਰ ਕੁਸੰਗੀ ਆਦਮੀ ਕੋਈ ਭਾਵੇਂ ਸਣ ਦੀ ਨਿਆਈਂ ਹੈ, ਜੇ ਉਹ ਸਾਧ ਸੰਗਤ ਦੇ ਥੀ ਉਪਵਾਹੀ ਦੱਬ, ਜੇ ਸਾਈਂ ਲੋੜੇ ਸਭ, ਇੱਕ ਛਿੱਜੈ ਬਿਆ ਲਤਾੜੀਏ ਤਾਂ ਸਾਈਂ ਦੇ ਦਰਵਾੜੀਏ। ਜੇ ਫਰੀਦ ਨੇ ਕਿਹਾ ਸੰਗਤ ਦੇ ਚਰਨਾਂ ਦੀ ਦੱਬ ਬਣ ਜਾ, ਉਹਦੀ ਸਫ ਬਣਾ ਲੈਂਦੇ ਹੈ ਤੇ ਸੰਗਤ ਵਿੱਚ ਵਿਛਾਈ ਜਾਂਦੀ ਹੈ, ਤੇ ਕੋਈ ਕੱਟੀ ਜਾਂਦਾ ਹੈ, ਕੋਈ ਲਤਾੜੀ ਜਾਂਦਾ ਹੈ, ਫਿਰ ਉਹ ਮਸੀਤ 'ਚ ਬਣਦੇ ਟਿਕਾਣੇ ਬਣਦੀ ਹੈ। ਐਵੇਂ ਸਾਧ ਸੰਗਤ ਜੀ ਕੋਈ ਕੱਟੀ ਜਾਵੇ, ਅੰਗ ਕੱਟੀ ਜਾਵੇ ਅਤੇ ਕੋਈ ਲਤਾੜੀ ਜਾਵੇ, ਨਿੰਦਿਆ ਕਰੀ ਜਾਵੇ, ਤੇ ਇਸ ਪ੍ਰਕਾਰ ਤੂੰ ਨਿਮਰਤਾ ਦੇ ਨਾਲ ਬਣ ਜਾ। ਦੱਬ ਦੀ ਨਹੀਂ ਆਈ, ਸਣ ਦੀ ਸਫ ਦੀ ਨਹੀਂ ਆਈ ਅਤੇ ਦਰੀ ਦੀ ਨਹੀਂ ਆਈ ਜਾਂ ਪੱਟੀ ਦੀ ਨਹੀਂ ਆਈ, ਫਿਰ ਸਾਈਂ ਦੇ ਦਰ ਸੰਗਤ 'ਚ ਪ੍ਰਵੇਸ਼ ਕੀਤਾ ਜਾਏਗਾ, ਇਉਂ ਨਿਹਾਲ ਹੋ ਜਾਏਗਾ। ਇਉਂ ਪਾਪੀ ਆਦਮੀ ਵੀ ਜਿਹੜੇ ਹਨ ਨਿਹਾਲ ਤਾਂ ਹੋ ਜਾਂਦੇ ਹੈ, ਪਰ ਜੇ ਪਾਪ ਛੱਡ ਦੇਣ, ਉਹਨਾਂ ਨੂੰ ਪਾਪੀ ਸਨ ਪਾਪ ਹੀ ਇਸ਼ਟ ਹੈ। ਇਸ ਕਰਕੇ ਉਹਨਾਂ ਨੂੰ ਮਤ ਮਾਰਾ ਸਾਨੂੰ ਦਰਸ਼ਨ ਉਹਨਾਂ ਦੇ ਕਰਾਉਣੇ।
ਰਵਿਦਾਸ ਭਣੈ ਜੋ ਜਾਣੈ ਸੋ ਜਾਣ।
ਰਵਿਦਾਸ ਜੀ ਕਹਿੰਦੇ ਨੇ, ਕੋਈ ਕਹਿੰਦੇ ਹੈ ਸੰਤ ਚੰਨਣ ਦੇ ਬਿਰਛ ਹੈ, ਕੋਈ ਕਹਿੰਦਾ ਸੰਤ ਮਹਾਤਮਾ ਰੱਬ ਦਾ ਰੂਪ ਹੈ, ਅਤੇ ਕੋਈ ਕਹਿੰਦੇ ਹਨ ਕਿ ਬ੍ਰਹਮਾ ਦਾ ਰੂਪ ਹੈ, ਕੋਈ ਕਹਿੰਦੇ ਵਿਸ਼ਨੂੰ ਭਗਵਾਨ ਦਾ ਰੂਪ ਹੈ, ਕੋਈ ਕਹਿੰਦੇ ਸੰਤ ਹਰੀ ਸਿੰਘ ਹਰੀ ਚੰਦ ਦੇ ਦਾਨੀ ਹਨਗੇ। ਇਉਂ ਕੋਈ ਕੁਛ ਕਹੀ ਜਾਂਦਾ। ਕਈ ਕਹਿੰਦਾ ਸੰਤ ਸਰਾਫ ਦੇ ਦਿੰਦੇ ਆ, ਨਾਗ ਦੀ ਨਿਆਈ ਹੈ, ਕਾਲਾ ਨਾਗ ਜਿਵੇਂ ਡੰਗ ਮਾਰ ਕੇ ਮਾਰ ਦਿੰਦਾ, ਐ ਸੰਤਾਂ ਦੇ ਸਰਾਫੇ ਵੱਜਦੇ ਨਹੀਂ। ਰਵਿਦਾਸ ਜੀ ਕਹਿੰਦੇ ਹਨ ਇਸ ਪ੍ਰਕਾਰ।
ਰਵਿਦਾਸ ਭਣੈ ਜੋ ਜਾਣੈ ਸੋ ਜਾਣ।
ਰਵਿਦਾਸ ਜੀ ਕਹਿੰਦੇ ਹਨ ਕੋਈ ਜੋ ਕਿਸੇ ਨੇ ਕੁਛ ਜਾਣਨਾ ਭਾਈ, ਚਾਹੇ ਸੰਤਾਂ ਨੂੰ ਚੰਨਣ ਦੇ ਬਾਗ ਖੁਸ਼ਬੂਦਾਰ ਭਗਤੀ ਵਾਲੇ ਸਮਝੇ ਅਤੇ ਕੋਈ ਨਾਗਾਂ ਦੀ ਨਿਆਈ ਸਰਾਫ ਦੇਣ ਵਾਲੇ ਸਮਝੇ, ਜੋ ਕਿਸੇ ਨੂੰ ਜਾਣਨਾ ਬਿਸ਼ੱਕ ਜਾਣੇ।
ਸੰਤ ਅਨੰਤ ਹੈ ਅੰਤਰ ਨਾਹੀ।
ਮੇਰਾ ਤਾਂ ਇਹ ਨਿਸ਼ਚੈ ਹੈ ਕਿ ਜਾਣਨੇ ਯੋਗ ਜੋ ਪਰਮੇਸ਼ਰ ਹੈ ਉਹਨੂੰ ਸੰਤਾਂ ਨੂੰ ਜਾਣ ਲਿਆ ਹੈ। ਇਸ ਕਰਕੇ ਸੰਤ ਅਨੰਤ ਹੈ, ਅੰਤਰ ਨਹੀਂ। ਸੰਤਾਂ ਤੇ ਅਨੰਤ ਪਰਮੇਸ਼ਰ 'ਚ ਫਰਕ ਨਹੀਂ ਕੋਈ, ਇੱਕੋ ਹੀ ਰੂਪ ਹਨ।